ਇਸ ਲਈ ਰੱਬ ਦੇ ਘਰ ਵਿੱਚ ਆ ਕੇ ਨਾ, ਕਹਿੰਦੇ ਜ਼ੁਬਾਨ ਤੋਂ ਸੋਚ ਸਮਝ ਕੇ ਲਫ਼ਜ਼ ਸਾਨੂੰ ਕੱਢਣੇ ਚਾਹੀਦੇ ਹੈ, ਕਿਉਂਕਿ ਉਹਦਾ ਦਰ ਹੈ, ਉਹਦਾ ਘਰ ਹੈ। ਉਹਨੇ ਕਿਹੜੇ ਵੇਲੇ ਸਾਡੀ ਜ਼ੁਬਾਨ ਤੋਂ ਨਿਕਲੇ ਨੂੰ ਤਥਾਸਤੂ ਕਹਿ ਦੇਣਾ, ਪੂਰਾ ਕਰ ਦੇਣਾ ਹੈ, ਉਹੀ ਜਾਣਦਾ ਹੈ। ਤਾਂ ਹੀ ਅਸੀਂ ਬਹੁਤ ਵਾਰ ਦੱਸੀਦਾ ਕਿ रहमत कब और किस पर हो जाए, इसका कोई अंदाजा नहीं होता। ओ ये तो रहमत का घर है, इस घर का बंद कभी दरवाजा नहीं होता। ਇਹ ਰੱਬ ਦੀਆਂ, ਮਾਲਕ ਦੀਆਂ ਰਹਿਮਤਾਂ ਦੇ ਦਰਵਾਜ਼ੇ 24 ਘੰਟੇ ਲੈ। ਸੋਚ ਸਮਝ ਕੇ ਮੂੰਹ ਚੋਂ ਗੱਲ ਕੱਢਿਓ, ਸਮਝਦੇ ਹੋ ਕਿ ਨਹੀਂ? ਖੁਸ਼ੀਆਂ ਦੀ ਗੱਲ ਕੱਢੋ, ਕਾਮਯਾਬੀ ਦੀ ਗੱਲ ਕੱਢੋ। ਹਮੇਸ਼ਾ ਇਹੀ ਕਿਹਾ ਕਰੋ, ਮੇਰਾ ਮਾਲਿਕ ਮੇਰੇ ਨਾਲ ਹੈ, ਮੇਰੇ ਜੀਵਨ 'ਚ ਖੁਸ਼ੀਆਂ ਹੀ, ਮੇਰਾ ਮਾਲਿਕ ਮੇਰੇ ਨਾਲ ਹੈ, ਮੈਂ ਬਹੁਤ ਅੱਛੀ ਜ਼ਿੰਦਗੀ ਜੀ ਰਿਹਾ ਹਾਂ, ਤੰਦਰੁਸਤੀ ਭਰੀ ਜ਼ਿੰਦਗੀ ਜੀ ਰਿਹਾ ਹਾਂ। ਕੋਈ ਸਿਹਤ ਬਾਰੇ ਪੁੱਛੋ ਤਾਂ ਕਹੋ, ਮੇਰੀ ਸਿਹਤ ਬਹੁਤ, ਮੇਰਾ ਕਾਰੋਬਾਰ ਬਹੁਤ, ਮੇਰੇ ਜੀਵਨ 'ਚ ਖੁਸ਼ੀਆਂ ਹੀ। ਪਰ ਇਹ ਵਰਡ ਜਿਹੜਾ ਖੁਸ਼ੀਆਂ ਵਾਲਾ ਵਰਡ ਹੈ ਨਾ, ਜਿਹੜਾ ਵਰਡ ਹੈ, ਸ਼ਬਦ ਹੈ, ਇਹ ਤੁਹਾਡੀ ਜ਼ੁਬਾਨ ਤੇ ਹਮੇਸ਼ਾ ਰਹਿਣਾ ਚਾਹੀਦਾ। ਮੈਂ ਬਹੁਤ ਖੁਸ਼ ਹਾਂ, ਮੇਰੇ ਪਰਿਵਾਰ 'ਚ ਬਹੁਤ ਖੁਸ਼ੀਆਂ ਹੈ, ਮੇਰੇ ਕਾਰੋਬਾਰ 'ਚ ਬਹੁਤ ਤਰੱਕੀ ਹੈ, ਮੇਰਾ ਪਰਿਵਾਰ ਪੂਰੀ ਤਰ੍ਹਾਂ ਸਵਸਥ ਹੈ। ਮੇਰੀ ਸਿਹਤ ਕੋਈ ਪੁੱਛੇ ਨਾ, ਹੁਣ ਗੌਰ ਕਰਨਾ, ਕਿਤੇ ਦਰਦ ਵੀ ਹੋਵੇ ਨਾ, ਕਹੋ ਹਾਏ ਮੇਰੇ ਇੱਥੇ ਦਰਦ, ਕੀ ਕਰ ਲੈਣੇ ਉਹਨੇ ਉਹਨੂੰ ਦੱਸ ਕੇ ਦਰਦ ਮੇਰੇ ਇੱਥੇ, ਉਹਨੇ ਠੀਕ ਕਰ ਦੇਣੀ ਹੈ। ਬਲਕਿ ਤੁਸੀਂ ਕਹੋ ਮੇਰੇ ਮਾਲਕ ਦੀ ਰਹਿਮਤ ਨਾਲ ਮੈਂ ਪੂਰੀ ਤਰ੍ਹਾਂ ਫਿੱਟ ਹਾਂ। ਜਦੋਂ ਕਹਿੰਦਾ ਮੇਰੇ ਮਾਲਿਕ ਦੀ ਰਹਿਮਤ ਨਾਲ ਮੈਂ ਪੂਰੀ ਤਰ੍ਹਾਂ ਫਿੱਟ ਹਾਂ, ਤਾਂ ਮਾਲਕ ਦੀ ਰਹਿਮਤ ਨੇ ਪਤਾ ਕੀ ਦੇਖਣਾ ਹੈ ਫਿਰ? ਇਹਦੇ ਦਰਦ ਹੈ, ਪਰ ਉਹਨੂੰ ਕਹਿ ਰਿਹਾ ਮਾਲਕ ਦੀ ਰਹਿਮਤ ਨਾਲ ਪੂਰੀ ਤਰ੍ਹਾਂ ਸਵਸਥ ਹਾਂ, ਤਾਂ ਜਾ ਇਹਨੂੰ ਸਵਸਥ ਕਰ ਦਈਏ। ਕਿਉਂਕਿ ਜਿਸ ਵਿਸ਼ਵਾਸ ਨਾਲ ਤੁਸੀਂ ਬੋਲਣਾ ਹੈ, ਰੱਬ ਨੇ ਪੂਰਾ ਵੀ ਕਰਨਾ ਹੈ, ਕਿਉਂਕਿ ਉਹਦੀ ਰਹਿਮਤ ਕੋਈ ਛੋਟੀ ਚੀਜ਼ ਨਹੀਂ ਹੈ, ਉਹਦੀ ਰਹਿਮਤ ਬਹੁਤ ਬੜੀ ਹੈ। ਬਸ ਉਹਦੀ ਰਹਿਮਤ ਤੇ ਵਿਸ਼ਵਾਸ ਕਰਨਾ ਪੈਂਦਾ ਹੈ। ਇਸੇ ਲਈ ਬੁੱਲ੍ਹੇ ਸ਼ਾਹ ਕਹਿੰਦੇ, ਫਕੀਰਾਂ ਦੀ ਗੱਲ ਸਮਝ ਲੈ, ਫਕੀਰਾਂ ਦੀ ਗੱਲ ਮੰਨ ਲੈ। ਅੱਜ ਸਾਡੀ ਗੱਲ ਹੈ, ਮੰਨ ਲਿਓ। ਅੱਜ ਜੋ ਕਿਹਾ ਤੁਹਾਨੂੰ ਕਿ ਦੁੱਖ ਦਾ ਜ਼ਿਕਰ ਨਾ ਕਰੋ, ਖੁਸ਼ੀਆਂ ਦੀ ਗੱਲ ਕਰੋ। ਅਗਰ ਇਹ ਗੱਲ ਮੰਨ ਲਓਗੇ ਤਾਂ ਫਿਰ ਇਸੇ ਤਰ੍ਹਾਂ ਜਿੱਦਾਂ ਬੁੱਲ੍ਹੇ ਸ਼ਾਹ ਨੇ ਕਿਹਾ, परेशानियों भरी ज़िंदगी सुखों की सौगात बन जाएगी। ਤੇ ਤੁਹਾਡੀ ਵੀ ਪਰੇਸ਼ਾਨੀਆਂ, ਤਕਲੀਫਾਂ, ਦੁੱਖਾਂ ਵਾਲੀ ਜ਼ਿੰਦਗੀ ਇਹ ਸੁੱਖਾਂ ਦੀ ਸੌਗਾਤ ਬਣ ਜਾਏਗੀ, ਕੋਈ ਕਮੀ ਨਹੀਂ ਰਹੇਗੀ। ਸਮਝਣਾ ਜ਼ਰਾ। ਔਰ ਅਗਲੀ ਲਾਈਨ 'ਚ ਬੁੱਲ੍ਹੇ ਸ਼ਾਹ ਕੀ ਕਹਿੰਦੇ ਹੈ ਕਿ परेशानियों भरी ज़िंदगी सुखों की सौगात बन जाएगी, जो ना डरे किसी मुश्किल से, ऐसी तेरी जात बन जाएगी। ਜਾਤ ਦਾ ਮਤਲਬ ਹੁੰਦਾ, ਸਮਝਦੇ ਹੋ ਕਿ ਨਹੀਂ? ਜਾਤ ਦਾ ਮਤਲਬ ਇੱਥੇ ਬੁੱਲ੍ਹੇ ਸ਼ਾਹ ਕਿਤੇ ਧਰਮ ਦੀ ਗੱਲ ਨਹੀਂ ਕਰ ਰਹੇ, ਕਿਤੇ ਜਾਤੀਵਾਦ ਦੀ ਗੱਲ ਨਹੀਂ ਕਰ ਰਹੇ, ਉਹ ਤੁਹਾਡੀ ਗੱਲ ਕਰ ਰਹੇ। ਜਿੱਦਾਂ ਬੰਦਾ ਕਹਿੰਦਾ ਔਰਤ ਜਾਤ, ਮਰਦ ਜਾਤ, ਬੱਚਾ, ਬੁੜ੍ਹਾ, ਇਦਾਂ। ਉਹ ਕਹਿੰਦੇ ਤੇਰਾ ਵਜੂਦ ਇਹ ਇਦਾਂ ਦਾ ਬਣ ਜਾਏਗਾ, ਤੇਰਾ ਇਹ ਜੀਵਨ ਇਦਾਂ ਦਾ ਬਣ ਜਾਏਗਾ ਜਿਹਨੂੰ ਕਿਸੇ ਮੁਸ਼ਕਿਲ ਦਾ ਡਰ ਰਹੇਗਾ ਹੀ ਨਹੀਂ, ਜਿਹਨੂੰ ਕਿਸੇ ਕਿਸਮ ਦੀ ਚਿੰਤਾ, ਕਿਉਂਕਿ ਜਦੋਂ ਫਕੀਰਾਂ ਦੀ ਗੱਲ ਮੰਨ ਲਈ ਤਾਂ ਫਿਰ ਚਿੰਤਾਵਾਂ ਤਾਂ ਉਹਦੇ ਖਤਮ। ਤਾਂ ਜਿਹੜਾ ਫਕੀਰਾਂ ਦੀ ਗੱਲ ਨੂੰ ਮੰਨ ਲੈਂਦਾ ਹੈ, ਫਿਰ ਉਹਦੇ ਜੀਵਨ ਦੇ ਸਾਰੇ ਡਰ ਵੀ ਦੂਰ ਹੋ ਜਾਂਦੇ, ਫਿਰ ਉਹਨੂੰ ਮੁਸ਼ਕਿਲਾਂ ਦਾ ਡਰ ਵੀ ਨਹੀਂ ਰਹਿੰਦਾ। ਇਸ ਲਈ ਬੁੱਲ੍ਹੇ ਸ਼ਾਹ ਕਹਿੰਦੇ, जो ना डरे किसी मुश्किल से, ऐसी तेरी।
जात बन जाएगी। ओ बुल्ले शाह, उस रब से दिल लगा कर तो देख, फिर साथी तेरी ये सारी कायनात। ਕਹਿੰਦੇ ਇੱਕ ਵਾਰ ਉਹਦੇ ਨਾਲ ਦਿਲ ਲਾ ਕੇ ਦੇਖ, ਉਹਦਾ ਹੋ ਕੇ ਦੇਖ, ਫਿਰ ਪੂਰੀ ਦੁਨੀਆ ਹੀ ਤੇਰੇ ਸਾਥੀ, ਯਾਨੀ ਇਹ ਕਾਇਨਾਤ, ਇਹ ਕੁਦਰਤ, ਇਹ ਪੂਰੀ ਕੁਦਰਤ ਤੇਰੇ ਨਾਲ ਤੇਰਾ ਸਾਥ ਦੇਣ ਵਾਸਤੇ ਖੜ੍ਹ ਜਾਏਗੀ। ਪੂਰੀ ਕੁਦਰਤ ਤੇਰਾ ਸਾਥ ਦੇਗੀ, ਕਿਉਂਕਿ ਇਹੀ ਤਾਂ ਚੀਜ਼ ਹੈ। ਜ਼ਰਾ ਦੇਖੋ ਇਤਿਹਾਸ ਵਿੱਚ, ਚਾਹੇ ਹਜ਼ਰਤ ਇਬਰਾਹੀਮ ਦੀ ਜ਼ਿੰਦਗੀ ਪੜ੍ਹ ਲਓ, ਚਾਹੇ ਮੂਸਾ ਜੋ ਖੁਦਾ ਦੇ ਪੈਗੰਬਰ ਹੈ ਨਾ, ਹਜ਼ਰਤ ਇਬਰਾਹੀਮ ਜਾਂ ਮੂਸਾ ਅਲੈਹਿੱਸਲਾਮ ਜਾਂ ਹੋਰ ਕਿੰਨੇ ਪੀਰ ਫਕੀਰ, ਉਹਨਾਂ ਦੀ ਜ਼ਿੰਦਗੀ ਪੜ੍ਹ ਕੇ ਦੇਖੋ, ਉਹਨਾਂ ਦੀ ਜੀਵਨੀ, ਕਿ ਕਿੱਦਾਂ ਕੁਦਰਤ ਨੇ ਉਹਨਾਂ ਦਾ ਸਾਥ ਦਿੱਤਾ। ਕਹਿੰਦੇ ਅੱਗ ਕੁਦਰਤ ਹੈ, ਪਾਣੀ ਕੁਦਰਤ ਹੈ, ਹਵਾਵਾਂ ਕੁਦਰਤ ਹੈ, ਇਹ ਜ਼ਮੀਨ ਕੁਦਰਤ ਹੈ, ਪੇੜ ਪੌਦੇ ਕੁਦਰਤ ਹੈ। ਜਦੋਂ ਇਬਰਾਹੀਮ ਨੂੰ ਨਮਰੂਦ ਨੇ ਅੱਗ ਵਿੱਚ ਸੁੱਟਿਆ ਤਾਂ ਅੱਗ ਉਹਨਾਂ ਦੀ ਸਾਥੀ ਬਣ ਗਈ ਕਿ 40 ਦਿਨ ਅੰਦਰ ਰਹੇ ਪਰ ਅੱਗ ਨੇ ਬਾਲ ਵੀ ਬਾਂਕਾ। ਕਹਿੰਦੇ ਕੁਦਰਤ ਸਾਥ ਦਿੰਦੀ ਹੈ। ਹਜ਼ਰਤ ਮੂਸਾ ਨੂੰ ਕਈ ਵਾਰ ਦੱਸਿਆ ਕਿ ਸਮੁੰਦਰ ਵਿੱਚੋਂ ਰਸਤਾ ਬਣ ਗਿਆ, ਹਾਲਾਂਕਿ ਪਾਣੀ ਕੁਦਰਤ, ਪਾਣੀ ਨੇ ਵੀ ਰਸਤਾ, ਕਿਉਂਕਿ ਜਦੋਂ ਉਹਦੇ ਨਾਲ ਇਨਸਾਨ ਜੁੜ ਜਾਂਦਾ ਹੈ ਨਾ, ਤਾਂ ਫਿਰ ਕੁਦਰਤ ਕਹਿੰਦੀ, ਹੁਣ ਤੂੰ ਇਕੱਲਾ ਨਹੀਂ ਹੈ, ਮੈਂ ਤੇਰੇ। ਬਸ ਗੱਲ ਤਾਂ ਵਿਸ਼ਵਾਸ ਦੀ ਹੈ। ਹੁਣ ਦੇਖੋ, ਜਿੱਦਾਂ ਇਹ ਬੁੱਲ੍ਹੇ ਸ਼ਾਹ ਨੇ ਗੱਲ ਕੀਤੀ ਨਾ, ਇੱਦਾਂ ਹੀ ਹਜ਼ਰਤ ਸੁਲਤਾਨ ਬਾਹੂ ਨੇ ਕਿੰਨਾ ਪਿਆਰਾ ਕਿਹਾ ਹੈ। ਹਜ਼ਰਤ ਸੁਲਤਾਨ ਬਾਹੂ, ਉਹਨਾਂ ਦਾ ਕਲਾਮ ਦੇਖੋ ਕੀ ਕਹਿੰਦਾ ਹੈ। ਹਜ਼ਰਤ ਸੁਲਤਾਨ ਬਾਹੂ ਕਹਿੰਦੇ, ਡਰ ਫਿਕਰਾਂ ਦੇ ਨਾਗ ਭਿਅੰਕਰ, ਡਰ ਫਿਕਰਾਂ ਦੇ ਨਾਗ ਭਿਅੰਕਰ, ਜਿਨ੍ਹਾਂ ਨੇ ਬਹੁਤ ਡਰਾਇਆ ਹੂ। ਡਰ ਫਿਕਰਾਂ ਦੇ ਨਾਗ ਭਿਅੰਕਰ, ਜਿਨ੍ਹਾਂ ਨੇ ਬਹੁਤ ਡਰਾਇਆ ਹੂ, ਉਹ ਰਾਤਾਂ ਦੀ ਮੈਂ ਨੀਂਦ ਗਵਾਈ। ਰਾਤ ਫਿਕਰਾਂ ਦੇ ਵਿੱਚ ਰਾਤ ਗਵਾਈ ਔਰ ਦਿਨ ਦਾ ਚੈਨ ਗਵਾਇਆ ਹੂ। ਹੁਣ ਕਹਿੰਦੇ ਆ ਕਿ ਡਰ ਫਿਕਰਾਂ ਦੇ ਨਾਗ ਭਿਅੰਕਰ, ਜਿਨ੍ਹਾਂ ਨੇ ਬਹੁਤ ਡਰਾਇਆ ਹੂ, ਫਿਕਰਾਂ ਦੇ ਵਿੱਚ ਰਾਤ ਗੁਜ਼ਾਰਾਂ, ਦਿਨ ਦਾ ਚੈਨ ਗਵਾਇਆ ਹੂ। ਕਹਿੰਦੇ ਡਰ, ਫਿਕਰ, ਕੀ ਬਣੇਗਾ, ਕੀ ਹੋਏਗਾ, ਜਾਂ ਇਹ ਡਰ ਪਤਾ ਨਹੀਂ ਮੈਨੂੰ ਕਾਮਯਾਬੀ ਮਿਲਣੀ ਕਿ ਨਹੀਂ, ਇੱਦਾਂ ਦੇ ਇਹ ਨਾਗ ਬੜੇ ਭਿਅੰਕਰ ਸੀ ਜਿਨ੍ਹਾਂ ਨੇ ਮੈਨੂੰ ਬੜਾ, ਕਿਉਂਕਿ ਡਰ ਤਾਂ ਹੁੰਦਾ ਨਾ ਸਾਰਿਆਂ ਨੂੰ। ਹੁਣ ਕਹਿੰਦੇ ਜਿੱਥੇ ਫਿਕਰ ਆ ਗਈ, ਇਹ ਵੀ ਇੱਕ ਨਾਗ ਹੈ। ਇੱਕ ਸੱਪ ਹੁੰਦਾ ਨਾ ਜਿਹੜਾ ਡਸਦਾ ਹੈ, ਕਹਿੰਦੇ ਫਿਕਰਾਂ ਦੇ ਨਾਗ ਵੀ ਜਦੋਂ ਚਿੰਤਾਵਾਂ ਦੇ ਨਾਗ ਡਸਦੇ ਹੈ ਤਾਂ ਬੰਦੇ ਦਾ ਬਚਣਾ ਮੁਸ਼ਕਿਲ। ਕਹਿੰਦੇ ਚਿੰਤਾ ਵੀ ਇੱਕ ਨਾਗ ਦੀ ਤਰ੍ਹਾਂ ਹੈ ਔਰ ਇਹ ਡਰ ਵੀ ਜਿਹੜਾ ਇਨਸਾਨ ਦੇ ਅੰਦਰ ਬੈਠਾ ਹੁੰਦਾ ਹੈ, ਨਾਕਾਮੀ ਦਾ ਡਰ, ਦੁਨੀਆ ਦਾ ਡਰ, ਸੰਸਾਰ ਦਾ ਡਰ ਜਾਂ ਹੋਰ ਬਹੁਤ ਚੀਜ਼ਾਂ ਦਾ ਡਰ। ਹੁਣ ਇਹ ਕਹਿੰਦੇ ਇਹ ਵੀ ਕਿੱਦਾਂ ਦੇ ਨਾਗ ਹੈ ਜਿਹੜੇ ਅੰਦਰੋਂ ਅੰਦਰ ਇਨਸਾਨ ਨੂੰ ਡਸਦੇ ਆ ਤੇ ਇਨਸਾਨ ਦੀ ਜ਼ਿੰਦਗੀ ਖਤਮ ਹੁੰਦੀ ਚਲੀ ਜਾਂਦੀ ਹੈ। ਹੁਣ ਸੁਲਤਾਨ ਬਾਹੂ ਦੱਸਦੇ ਕਿ ਡਰ ਫਿਕਰਾਂ ਦੇ ਨਾਗ ਭਿਅੰਕਰ, ਜਿਨ੍ਹਾਂ ਨੇ ਬਹੁਤ ਡਰਾਇਆ ਹੂ, ਫਿਕਰਾਂ ਦੇ ਵਿੱਚ ਰਾਤ ਗੁਜ਼ਾਰਾਂ, ਦਿਨ ਦਾ ਚੈਨ।
ਗਵਾਇਆ ਹੂ। ਕਿ ਰਾਤ ਵੀ ਫਿਕਰ 'ਚ ਜਾਂਦੀ ਸੀ ਤਾਂ ਦਿਨ ਦਾ ਚੈਨ ਵੀ ਗਵਾ ਲਿਆ ਸੀ, ਕਿਉਂਕਿ ਇਹ ਨਾਗ ਹੀ ਇਦਾਂ ਦੇ ਸੀ। ਤਾਂ ਫਿਰ ਹੁਣ ਕੀ ਕਹਿੰਦੇ ਐ, ਇਹਨਾਂ ਨਾਗਾਂ ਤੋਂ ਬਚਾਇਆ ਕਿਸ ਨੇ? ਉਹ ਕਹਿੰਦੇ, ਫਿਕਰਾਂ ਦੇ ਵਿੱਚ ਰਾਤ ਗੁਜ਼ਾਰਾਂ, ਦਿਨ ਦਾ ਚੈਨ ਗਵਾਇਆ ਹੂ, ਫਿਰ ਮਿਲਿਆ ਮੈਨੂੰ ਜੋਗੀ ਮੁਰਸ਼ਦ, ਫਿਰ ਮਿਲਿਆ ਮੈਨੂੰ ਜੋਗੀ ਮੁਰਸ਼ਦ, ਉਹ ਜਿਹਨੇ ਐਸਾ ਨਾਦ ਵਜਾਇਆ ਹੂ। ਕਹਿੰਦੇ ਫਿਰ ਉਹਨਾਂ ਸੱਪਾਂ ਨੂੰ ਕੀਲਣ ਵਾਲਾ ਕੌਣ ਹੁੰਦਾ ਹੈ? ਉਹਨਾਂ ਸੱਪਾਂ ਨੂੰ ਫੜਨ ਵਾਲਾ ਕੌਣ ਹੁੰਦਾ? ਘਰ 'ਚ ਕਹਿੰਦੇ ਸੱਪ ਆ ਜਾਵੇ ਤੇ ਜੋਗੀ ਨੂੰ ਬੁਲਾਓ। ਕਿਸੇ ਸਪੇਰੇ ਨੂੰ, ਸਪੇਰੇ ਨੂੰ ਜੋਗੀ ਵੀ ਕਿਹਾ ਜਾਂਦਾ ਹੈ, ਬੁਲਾਓ ਕਿਸੇ ਸਪੇਰੇ ਨੂੰ ਜਿਹੜਾ ਇਹਨਾਂ ਨੂੰ ਕਾਬੂ ਕਰ ਸਕੇ। ਹੁਣ ਜੇ ਜੀਵਨ ਦੇ ਵਿੱਚ ਚਿੰਤਾਵਾਂ ਦੇ ਨਾਗ ਘੁੰਮ ਰਹੇ ਹੈ, ਫਿਕਰਾਂ ਦੇ ਨਾਗ ਘੁੰਮ ਰਹੇ ਹੈ, ਪਰੇਸ਼ਾਨੀਆਂ ਦੇ ਨਾਗ ਘੁੰਮ ਰਹੇ ਹੈ, ਡਰ ਵਹਿਮਾਂ ਭਰਮਾਂ ਦੇ ਨਾਗ ਘੁੰਮ ਰਹੇ ਹੈ, ਤਾਂ ਹੁਣ ਇਹਨਾਂ ਨੂੰ ਆ ਬਾਹਰਲਾ ਜੋਗੀ ਨਹੀਂ ਕਾਬੂ ਕਰ ਸਕਦਾ ਜਿਹੜਾ ਸਪੇਰਾ ਹੈ। ਇਹਨਾਂ ਨੂੰ ਕਾਬੂ ਕਰਨ ਵਾਸਤੇ ਤਾਂ ਫਿਰ ਸੁਲਤਾਨ ਬਾਹੂ ਕਹਿੰਦੇ ਮੁਰਸ਼ਿਦ ਜੋਗੀ ਹੀ ਚਾਹੀਦਾ ਹੈ, ਮੁਰਸ਼ਿਦ ਗੁਰੂ। ਫਿਰ ਉਹ ਕਹਿੰਦੇ ਆ, ਡਰ ਫਿਕਰਾਂ ਦੇ ਨਾਗ ਭਿਅੰਕਰ ਜਿਨ੍ਹਾਂ ਨੇ ਬਹੁਤ ਡਰਾਇਆ ਹੂ, ਫਿਕਰਾਂ ਦੇ ਵਿੱਚ ਰਾਤ ਗੁਜ਼ਾਰਾਂ, ਦਿਨ ਦਾ ਚੈਨ ਗਵਾਇਆ ਹੂ, ਫਿਰ ਮਿਲਿਆ ਮੈਨੂੰ ਜੋਗੀ ਮੁਰਸ਼ਦ, ਜਿਹਨੇ ਐਸਾ ਨਾਦ ਵਜਾਇਆ ਹੂ, ਪਕੜ ਕੇ ਸਾਰੇ ਫਨੀਅਰ ਬਿਸ਼ੀਅਰ ਕੀਲ ਪਿਟਾਰੀ ਪਾਇਆ ਹੂ। ਕਹਿੰਦੇ ਫਿਰ ਮੈਨੂੰ ਮਿਲਿਆ ਜੋਗੀ ਮੁਰਸ਼ਦ, ਜਿਹਨੇ ਇਦਾਂ ਦਾ ਨਾਦ ਵਜਾਇਆ, ਕਿਉਂਕਿ ਜੋਗੀ ਬੀਨ ਵਜਾਉਂਦੇ ਆ ਨਾ। ਉਹ ਕਹਿੰਦੇ ਮੁਰਸ਼ਦ ਨੇ ਨਾਦ ਵਜਾਇਆ। ਨਾਦ ਹੁੰਦੇ ਕਿ ਐਸੀ ਆਵਾਜ਼ ਦਿੱਤੀ, ਐਸਾ ਕਲਮਾ ਦੱਸਿਆ, ਐਸੀ ਜ਼ੁਬਾਨ ਤੋਂ ਬੋਲੀ ਬੋਲੀ। ਉਹ ਮੁਰਸ਼ਦ ਦੀ ਆਵਾਜ਼ ਸੁਣ ਕੇ, ਉਹ ਨਾਦ ਸੁਣ ਕੇ ਫਿਰ ਕੀ ਹੁੰਦਾ ਹੈ ਕਿ ਪਕੜ ਕੇ ਸਾਰੇ ਫਨੀਅਰ ਵਿਸ਼ੀਅਰ, ਕਹਿੰਦੇ ਸਪੇਰਾ ਬੀਨ ਵਜਾ ਕੇ ਸੱਪ ਪਕੜ ਕੇ ਪਟਾਰੀ 'ਚ ਬੰਦ ਕਰ ਲੈਂਦਾ ਹੈ। ਤਾਂ ਮੁਰਸ਼ਦ ਨੇ ਮੇਰੀ ਜ਼ਿੰਦਗੀ ਦੀਆਂ ਟੈਨਸ਼ਨਾਂ, ਚਿੰਤਾਵਾਂ, ਪਰੇਸ਼ਾਨੀਆਂ ਰੂਪੀ ਸੱਪਾਂ ਨੂੰ ਆਪਣੇ ਨਾਦ ਦੇ ਜ਼ਰੀਏ, ਉਹ ਸ਼ਬਦ ਦੀ ਧੁਨਕਾਰ ਦੇ ਜ਼ਰੀਏ, ਉਹ ਰੱਬ ਦੇ ਕਲਮੇ ਦੇ ਜ਼ਰੀਏ ਮੇਰੇ ਅੰਦਰਲੇ ਡਰ, ਫਿਕਰਾਂ, ਵਹਿਮਾਂ, ਭਰਮਾਂ ਦੇ ਸੱਪਾਂ ਨੂੰ ਪਕੜ ਕੇ ਪਟਾਰੀ ਵਿੱਚ। ਹੁਣ ਜ਼ਰਾ ਗੌਰ ਕਰਨਾ, ਅੱਜ ਤੁਸੀਂ ਵੀ ਮਾਲਕ ਦੇ ਘਰ 'ਚ ਬੈਠੇ ਹੋ, ਕਹਿੰਦੇ ਨਾ ਮੁਰਸ਼ਦ ਦੇ ਕੋਲ ਬੈਠੇ ਹੋ, ਤਾਂ ਅੱਜ ਤੁਹਾਡੇ ਵੀ ਨਾ ਟੈਨਸ਼ਨਾਂ, ਚਿੰਤਾਵਾਂ, ਪਰੇਸ਼ਾਨੀਆਂ ਦੇ ਸੱਪ ਕੀਲ ਕੇ ਪਟਾਰੀ 'ਚ ਪਾ ਦੇਣੇ ਆ। ਸਮਝਦੇ ਹੋ ਕਿ ਨਹੀਂ? ਸੋ ਚਿੰਤਾ ਛੱਡੋ, ਇਹ ਭਰੋਸਾ ਰੱਖੋ ਕਿ ਜੀਵਨ 'ਚ ਅਗਰ ਮੇਰੇ ਵੀ ਕੋਈ ਮੁਸ਼ਕਿਲਾਂ ਦਾ ਸੱਪ ਨਾਗ ਖੜਾ ਹੈ ਮੈਨੂੰ ਡਸਣ ਵਾਸਤੇ, ਤਾਂ ਮੈਨੂੰ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਮੇਰੇ ਕੋਲ ਵੀ ਜੋਗੀ ਮੁਰਸ਼ਿਦ ਹੈ। ਉਹ ਮੁਰਸ਼ਿਦ ਹੈ, ਉਹ ਐਸਾ ਜੋਗੀ ਜਿਹਨੇ ਹਰ ਮੁਸ਼ਕਿਲ ਦੇ ਸੱਪ ਨੂੰ, ਜਿੱਦਾਂ ਕਹਿੰਦੇ, ਪਕੜ ਕੇ ਸਾਰੇ ਫਨੀਅਰ ਬਿਸ਼ੀਅਰ ਕੀਲ ਪਿਟਾਰੀ। ਤੇ ਮੈਨੂੰ ਵੀ ਆਪਣੇ ਮਾਲਕ ਤੇ ਪੂਰਾ। ਹੁਣ ਇਹ ਦੁੱਖਾਂ, ਚਿੰਤਾਵਾਂ, ਪਰੇਸ਼ਾਨੀਆਂ ਦੇ ਫਨੀਅਰ ਬਿਸ਼ੀਅਰ, ਫਨੀਅਰ ਸਮਝਦੇ ਹੋ ਕਿ ਨਹੀਂ? ਬਿਸ਼ੀਅਰ, ਵਿਸ਼ ਨਾਲ ਭਰੇ ਹੋਏ ਸੱਪ। ਉਹ ਕਹਿੰਦੇ ਜਿੰਨੇ ਮਰਜ਼ੀ ਫਨੀਅਰ ਖਤਰਨਾਕ ਚਿੰਤਾਵਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਦੇ ਨਾਗ ਜਿੰਨੇ ਮਰਜ਼ੀ ਭਿਅੰਕਰ ਹੈ, ਹੁਣ ਇਹ ਮੇਰਾ ਕੁਝ ਨਹੀਂ ਵਿਗਾੜ ਸਕਦੇ, ਕਿਉਂਕਿ ਮੇਰਾ ਰਕਸ਼ਕ, ਮੇਰਾ ਮੁਰਸ਼ਿਦ ਜੋਗੀ ਮੇਰੇ।
ਨਾਲ। ਤਾਂ ਹੀ ਤਾਂ ਕਿਹਾ ਨਾ ਕਿ ਤੇਰੇ ਅਹਿਸਾਨਾਂ ਦਾ ਮੁੱਲ ਕਦੇ ਮੈਂ ਉਤਾਰ ਨਹੀਂ ਸਕਦਾ, ਤੇਰੇ ਅਹਿਸਾਨਾਂ ਦਾ ਮੁੱਲ ਕਦੇ ਮੈਂ ਉਤਾਰ ਸਕਦੇ ਉਹਦੇ ਅਹਿਸਾਨਾਂ ਦਾ ਮੁੱਲ? ਜਿੰਨੀਆਂ ਰਹਿਮਤਾਂ ਉਹ ਪ੍ਰਮਾਤਮਾ, ਉਹ ਪ੍ਰਭੂ, ਉਹ ਮਾਲਿਕ ਜਾਂ ਮੁਰਸ਼ਿਦ ਸਾਡੇ ਤੇ ਕਰਦਾ ਹੈ, ਕਹਿੰਦੇ ਉਹਦੇ ਅਹਿਸਾਨਾਂ ਦਾ ਮੁੱਲ ਤਾਂ ਉਤਾਰਨਾ ਬੜਾ। ਸੋ ਤੇਰੇ ਅਹਿਸਾਨਾਂ ਦਾ ਮੁੱਲ ਕਦੇ ਮੈਂ ਉਤਾਰ ਨਹੀਂ ਸਕਦਾ, ਤੂੰ ਹੋਵੇ ਜੇਕਰ ਵੱਲ ਮੇਰੇ ਮੈਂ ਹਾਰ ਨਹੀਂ ਸਕਦਾ। ਕਹਿੰਦੇ ਤੇਰੇ ਅਹਿਸਾਨਾਂ ਦਾ ਮੁੱਲ ਕਦੇ, ਤੇਰੇ ਅਹਿਸਾਨਾਂ ਦਾ ਮੁੱਲ ਕਦੇ ਮੈਂ, ਕਿਉਂਕਿ ਜ਼ਿੰਦਗੀ ਵੀ ਉਹਦੀ ਦਿੱਤੀ ਹੈ, ਇਹ ਸਾਹ ਵੀ ਉਹਦੇ ਦਿੱਤੇ ਚੱਲਦੇ ਹੈ, ਇਹ ਦਿਲ ਧੜਕਦਾ ਤੇ ਵੀ ਉਹਦੀ ਰਹਿਮਤ ਹੈ। ਕਿੱਦਾਂ ਕਿੱਦਾਂ ਬੰਦਾ ਕਰੇ? ਕਹਿੰਦੇ ਇਹ ਰਿਜ਼ਕ ਦੇ ਰਿਹਾ ਹੈ, ਹਵਾ ਦੇ ਰਿਹਾ ਹੈ, ਪਾਣੀ ਦੇ ਰਿਹਾ ਹੈ, ਜੀਵਨ ਦੇ ਰਿਹਾ ਹੈ, ਹਰ ਸ਼ੈ ਦੇ ਰਿਹਾ ਹੈ। ਅਗਰ ਬੰਦਾ ਉਹਦੇ ਅਹਿਸਾਨਾਂ ਦਾ ਸ਼ੁਕਰ ਵੀ ਕਰਨਾ ਚਾਹਵੇ ਤਾਂ ਕਹਿੰਦੇ ਜ਼ਿੰਦਗੀ ਛੋਟੀ ਪੈ ਜਾਂਦੀ, ਪਰ ਸ਼ੁਕਰ ਨਹੀਂ ਬੰਦਾ। ਕਹਿੰਦੇ ਹਜ਼ੂਰ ਮੁਹੰਮਦ ਸਾਹਿਬ ਦੀ ਗੱਲ ਯਾਦ ਆ ਗਈ ਸਾਨੂੰ ਕਿ ਹਜ਼ੂਰ ਮੁਹੰਮਦ ਕਹਿੰਦੇ ਸਾਰੀ ਸਾਰੀ ਰਾਤ ਖੜ ਕੇ ਨਾ ਇਬਾਦਤ ਕਰਦੇ ਸੀ, ਪੈਰ ਸੁੱਜ ਜਾਂਦੇ ਸੀ। ਤਾਂ ਉਹਨਾਂ ਦੀ ਪਤਨੀ ਆਇਸ਼ਾ ਜੀ ਨੇ ਕਿਹਾ ਕਿ ਹਜ਼ੂਰ, ਤੁਸੀਂ ਤਾਂ ਖੁਦਾ ਦੇ ਪੈਗੰਬਰ ਹੋ, ਤੁਹਾਡੇ ਤਾਂ ਸਾਰੇ ਗੁਨਾਹ ਮਾਫ ਕੀਤੇ ਆ ਖੁਦਾ ਨੇ, ਯਾਨੀ ਤੁਸੀਂ ਤਾਂ ਗੁਨਾਹ ਵੀ ਨਹੀਂ ਕਰਦੇ, ਫਿਰ ਤੁਸੀਂ ਸਾਰੀ ਰਾਤ ਰਾਤ ਖੜੇ ਹੋ ਕੇ ਤੁਹਾਡੇ ਪੈਰਾਂ 'ਚ ਵੀ ਸੋਜਿਸ਼ ਆ ਜਾਂਦੀ ਹੈ, ਇਹ ਕੀ ਕਰਦੇ ਹੋ ਤੁਸੀਂ? ਸਮਝਦੇ ਹੋ ਕਿ ਨਹੀਂ ਕਿ ਤੁਹਾਨੂੰ ਤਾਂ ਰੱਬ ਨੇ ਸਾਰੇ ਗੁਨਾਹ ਬਖਸ਼ੇ ਹੋਏ ਆ, ਕਿ ਤੁਸੀਂ ਤਾਂ ਗੁਨਾਹ ਵੀ ਕੋਈ ਨਹੀਂ ਕਰਦੇ, ਖੁਦਾ ਦੇ ਮਹਿਬੂਬ ਪੈਗੰਬਰ ਹੋ, ਖੁਦਾ ਤੁਹਾਨੂੰ ਇਸ਼ਕ ਕਰਦਾ ਹੈ। ਫਿਰ ਤੁਹਾਨੂੰ ਜਦੋਂ ਖੁਦਾ ਕਹਿੰਦਾ ਤੂੰ ਮੇਰਾ ਮਹਿਬੂਬ ਹੈ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ, ਇੱਡਾ ਉੱਚਾ ਰੁਤਬਾ ਤੁਹਾਨੂੰ ਮਿਲਿਆ ਹੈ, ਤਾਂ ਫਿਰ ਤੁਹਾਨੂੰ ਸਾਰੀ ਰਾਤ ਖੜੇ ਹੋਣ ਦੀ ਲੋੜ ਕੀ ਹੈ? ਤਾਂ ਹਜ਼ੂਰ ਮੁਹੰਮਦ ਸਾਹਿਬ ਨੇ ਕਿਹਾ, ਆਇਸ਼ਾ, ਖੁਦਾ ਮੈਨੂੰ ਬਹੁਤ ਪਿਆਰ ਕਰਦਾ ਹੈ, ਉਹ ਕਹਿੰਦਾ ਕਿ ਤੂੰ ਮੇਰਾ ਮਹਿਬੂਬ ਆ, ਪਤਾ ਮੈਨੂੰ ਉਹ ਮੈਨੂੰ ਬਹੁਤ ਪਿਆਰ ਕਰਦਾ ਹੈ, ਇਸੇ ਲਈ ਜੇ ਉਹ ਮੈਨੂੰ ਇੰਨਾ ਪਿਆਰ ਕਰਦਾ ਹੈ ਤਾਂ ਮੈਂ ਉਹਦੇ ਸ਼ੁਕਰ 'ਚ ਹੀ ਖੜਾ ਹੁੰਦਾ ਕਿ ਸ਼ੁਕਰ ਹੈ ਮੇਰੇ ਰੱਬਾ, ਸ਼ੁਕਰ ਹੈ ਮੈਨੂੰ ਇਸ ਲਾਇਕ ਬਣਾਇਆ ਕਿ ਤੂੰ ਮੈਨੂੰ ਪਿਆਰ ਕਰ ਸਕੇ। ਉਹਦੇ ਸ਼ੁਕਰਾਨੇ 'ਚ ਖੜਾ ਹੁੰਦਾ ਮੈਂ, ਕਿਉਂਕਿ ਸਾਰੀ ਰਾਤ ਵੀ ਖੜਾ ਹੁੰਦਾ, ਪੈਰ ਬੇਸ਼ੱਕ ਸੁੱਜ ਜਾਂਦੇ ਐ, ਪਰ ਅੰਦਰੋਂ ਆਂਦਾ ਹਾਲੇ ਵੀ ਸ਼ੁਕਰਾਨਾ ਪੂਰਾ ਹੋ ਨਹੀਂ ਸਕਿਆ, ਦਿਲ ਕਰਦਾ ਹੋਰ ਕਰਾਂ। ਹੁਣ ਦੇਖੋ, ਸਾਰੀ ਸਾਰੀ ਰਾਤ ਖੜ ਕੇ ਸ਼ੁਕਰਾਨਾ ਕਰਦੇ ਸੀ, ਤੇ ਇੱਥੇ ਬੰਦਾ ਇੰਨਾ ਵੀ ਨਹੀਂ ਕਰਦਾ ਰੋਟੀ ਖਾ ਕੇ ਸ਼ੁਕਰ ਕਰ ਲਈਏ। ਜੇ ਮੈਂ ਰੋਟੀ ਖਾ ਕੇ ਸ਼ੁਕਰ ਕੀਤਾ, ਨਹੀਂ ਭੁੱਲ ਗਿਆ ਮੈਂ। ਭੁੱਲਣਾ ਤਾਂ ਹੈ ਕਿਉਂਕਿ ਧਿਆਨ ਤਾਂ ਮੋਬਾਈਲ 'ਚ ਹੈ ਜਾਂ ਟੀਵੀ 'ਚ ਹੈ। ਕਦੀ ਖਾਣ ਲੱਗੇ ਸ਼ੁਕਰ ਕੀਤਾ ਕਿ ਸ਼ੁਕਰ ਹੈ ਮੇਰੇ ਮਾਲਿਕ ਇਹ ਦਾਤ ਦੇਣ ਵਾਸਤੇ? ਉਹਦਾ ਨਾਮ ਲੈ ਕੇ ਜਦੋਂ ਭੋਜਨ ਸਾਹਮਣੇ ਆਵੇ, ਸ਼ੁਕਰ ਕਰੀਏ ਪਹਿਲਾਂ ਕਿ ਸ਼ੁਕਰ ਹੈ ਮੈਨੂੰ ਇਹ ਦਾਤ ਦੇਣ ਵਾਸਤੇ, ਨਹੀਂ ਤਾਂ ਦੁਨੀਆ ਤੇ ਬਹੁਤ ਹੈ ਜਿਹੜੇ ਭੋਜਨ ਖਾਣ ਨੂੰ ਵੀ ਤਰਸ ਰਹੇ ਹੈ, ਜਿਨ੍ਹਾਂ ਨੂੰ ਇੱਕ ਰੋਟੀ ਵੀ ਨਹੀਂ ਮਿਲਦੀ, ਨਸੀਬ ਹੁੰਦੀ। ਸ਼ੁਕਰ ਹੈ ਮੈਨੂੰ ਘਰ ਦੇ ਵਿੱਚ ਤੂੰ ਇਹ ਖਾਣਾ ਦੇ ਰਿਹਾ, ਜਾਂ ਮੈਨੂੰ ਆਫਿਸ ਵਿੱਚ ਖਾਣਾ ਦੇ ਰਿਹਾ, ਜਾਂ ਮੈਨੂੰ ਕਿਤੇ ਵੀ, ਚਾਹੇ ਮੈਂ ਦਿਹਾੜੀਦਾਰ ਵੀ ਹਾਂ, ਉੱਥੇ ਵੀ ਖਾਣਾ ਖਾਂਦਾ ਨਾ, ਸ਼ੁਕਰ ਕਰੀਏ, ਸ਼ੁਕਰ ਹੈ ਮੈਨੂੰ ਇਹ ਰਿਜ਼ਕ ਦੇਣ ਵਾਸਤੇ। ਫਿਰ ਖਾ ਕੇ ਸ਼ੁਕਰ ਕਰੀਏ। ਕਿਉਂਕਿ ਇਹ ਗੱਲ ਯਾਦ ਰੱਖਣਾ, ਇਹ ਗੱਲ ਤਾਂ ਸਾਡੇ ਰਿਸ਼ੀ ਮੁਨੀ ਵੀ ਵੇਦਾਂ ਅੰਦਰ ਲਿਖਦੇ ਹੈ ਕਿ ਅੰਨ ਵੀ ਬ੍ਰਹਮ ਦਾ ਰੂਪ ਹੈ। ਜਦੋਂ ਅਸੀਂ ਅੰਨ ਸਾਹਮਣੇ ਹੋਵੇ, ਹੱਥ ਜੋੜ ਕੇ ਪ੍ਰਭੂ ਦਾ ਸ਼ੁਕਰ ਕਰਦੇ ਹਾਂ, ਤਾਂ ਸਾਡੇ ਵੱਲੋਂ ਅੰਨ ਨੂੰ ਉਹ ਐਨਰਜੀ ਜਾਂਦੀ ਹੈ ਕਿ ਜਦੋਂ ਉਹ ਅੰਨ ਫਿਰ ਸਾਡੇ ਅੰਦਰ ਜਾਂਦਾ ਹੈ ਤਾਂ ਸਾਡੇ ਵਾਸਤੇ ਅੱਛੀ ਸਿਹਤ ਲੈ ਕੇ, ਕਹਿੰਦੇ ਅੱਛੀ ਸਿਹਤ ਬਣ ਜਾਂਦਾ ਹੈ ਉਹ। ਤਾਂ ਜਦੋਂ ਖਾਣ ਤੋਂ ਬਾਅਦ ਸ਼ੁਕਰ ਕਰਦੇ ਹਾਂ, ਤਾਂ ਉਹ ਅੰਨ, ਉਹ ਜਲ ਜੋ ਸਾਡੇ ਅੰਦਰ ਜਾਂਦਾ ਹੈ, ਉਹ ਪੋਜ਼ਿਟਿਵਿਟੀ ਸਾਨੂੰ ਦਿੰਦਾ ਕਿ ਸਾਡੇ ਕਈ ਰੋਗ, ਕਈ ਬਿਮਾਰੀਆਂ ਦੂਰ। ਕਿਉਂਕਿ ਜਦੋਂ ਕਿਸੇ ਵੀ ਚੀਜ਼ ਨਾਲ ਰੱਬ ਦਾ ਨਾਮ ਜੋੜ ਦਿੰਦੇ ਆ ਨਾ, ਤਾਂ ਫਿਰ ਉਹ ਚੀਜ਼ ਸਾਡੇ ਤੇ ਅੱਛਾ ਅਸਰ। ਜਿੱਦਾਂ ਕਹਿੰਦੇ ਮੀਰਾ ਜ਼ਹਿਰ ਦਾ ਪਿਆਲਾ ਰੱਬ, ਆਪਣੇ ਮੁਰਸ਼ਿਦ ਦਾ, ਆਪਣੇ ਸਤਿਗੁਰ ਦਾ ਨਾਮ ਲੈ ਕੇ ਪੀ ਗਈ, ਤਾਂ ਦੇਖੋ ਜ਼ਹਿਰ ਵੀ ਉਹਦੇ ਵਾਸਤੇ ਸ਼ਰਬਤ ਬਣ ਗਿਆ ਜਾਂ ਅੰਮ੍ਰਿਤ ਬਣ ਗਿਆ ਕਹਿ ਲਓ। ਜ਼ਹਿਰ ਨੇ ਵੀ ਕੁਛ ਨਹੀਂ ਵਿਗਾੜਿਆ। ਪਰ ਅੱਜ ਇਨਸਾਨ ਚੰਗੀਆਂ ਭਲੀਆਂ ਦਾਲਾਂ, ਸਬਜ਼ੀਆਂ, ਰੋਟੀਆਂ ਖਾਂਦਾ, ਫਿਰ ਕਹਿੰਦਾ ਖਾ ਕੇ ਬਿਮਾਰ ਹੋ ਗਿਆ, ਮੈਨੂੰ ਪਚੀਆਂ ਨਹੀਂ, ਮੈਨੂੰ ਅਪਚ ਹੋ ਗਈ, ਮੇਰੇ ਪੇਟ 'ਚ ਦਰਦ ਹੋ ਗਈ। ਉਹ ਕਰਨਾ ਕੀ ਹੈ? ਧਿਆਨ ਤਾਂ ਤੇਰਾ, ਜਿੱਦਾਂ ਦੱਸਿਆ, ਇੱਧਰ ਰੋਟੀ ਚੱਲਦੀ, ਉਧਰ ਮੋਬਾਈਲ ਐ ਚੱਲਦਾ ਰਹਿੰਦਾ ਹੈ। ਕਈਆਂ ਨੂੰ ਦੇਖਿਆ, ਖਾਣੇ ਦੇ ਟੇਬਲ ਤੇ ਵੀ ਬੰਦੇ ਦੇ ਹੱਥੋਂ ਮੋਬਾਈਲ ਨਹੀਂ ਜਾਂਦਾ। ਸਮਝਦੇ ਹੋ ਕਿ ਨਹੀਂ? ਉਹ ਕਮ ਸੇ ਕਮ ਖਾਣ ਲੱਗੇ ਤਾਂ ਆਪਣੇ ਰੱਬ ਵੱਲ ਧਿਆਨ ਦਿਓ, ਸ਼ੁਕਰ ਹੈ ਮੇਰੇ ਮਾਲਿਕ ਰਿਜ਼ਕ ਦੇਣ ਵਾਸਤੇ। ਇੱਕ ਪਾਸੇ ਹਜ਼ੂਰ ਮੁਹੰਮਦ, ਉਹ ਕਹਿੰਦੇ ਸਾਰੀ ਰਾਤ ਖੜ੍ਹ ਕੇ ਪੈਰ ਵੀ ਸੁੱਜ ਜਾਂਦੇ ਸੀ, ਤਾਂ ਵੀ ਕਹਿੰਦੇ ਮੈਨੂੰ ਲੱਗਦਾ ਮੈਂ ਪੂਰਾ ਸ਼ੁਕਰ ਨਹੀਂ ਕਰ ਪਾ ਰਿਹਾ। ਤਾਂ ਦੂਜੇ ਪਾਸੇ ਆਪਣੀ ਜ਼ਿੰਦਗੀ ਦੇਖੀਏ ਕਿ ਅਸੀਂ ਕਿੰਨਾ ਕੁ ਸ਼ੁਕਰ ਕਰਦੇ ਆਪਣੇ ਰੱਬ ਦਾ। ਰੁਤਬੇ ਤਾਂ ਫੇਰ ਹੀ ਬੁਲੰਦ ਹੋਣੇ ਆ ਨਾ, ਜਦੋਂ ਸਾਡੀ ਜ਼ੁਬਾਨ ਤੇ ਰੱਬ ਦਾ ਨਾਮ ਹੋਏਗਾ। ਸਮਝਦੇ ਹੋ ਕਿ ਨਹੀਂ? ਤਾਂ ਹੀ ਅਸੀਂ ਕਹਿੰਦੇ, ਤੇਰੇ ਅਹਿਸਾਨਾਂ ਦਾ ਮੁੱਲ ਕਦੇ ਮੈਂ ਉਤਾਰ ਨਹੀਂ ਸਕਦਾ, ਤੂੰ ਹੋਵੇਂ ਜੇਕਰ ਵੱਲ ਮੇਰੇ ਮੈਂ। ਤਾਂ ਜੇ ਉਹ ਮੇਰੇ ਵੱਲ ਹੋਵੇ, ਸੋਚੋ ਜ਼ਰਾ, ਜੇ ਰੱਬ ਮੇਰੇ ਵੱਲ ਹੈ ਤਾਂ ਮੇਰੀ ਹਾਰ ਕਦੀ, ਕਿਉਂਕਿ ਜਿਹਦੇ ਵੱਲ ਰੱਬ ਹੋਵੇ ਕਦੀ ਹਾਰ ਸਕਦਾ ਹੈ? ਤਾਂ ਜੇ ਤੁਹਾਨੂੰ ਵਿਸ਼ਵਾਸ ਹੈ ਕਿ ਮੇਰਾ ਮਾਲਿਕ ਮੇਰੇ ਨਾਲ ਹੈ, ਤਾਂ ਫਿਰ ਡਰਦੇ ਕਿਉਂ? ਚਿੰਤਾ ਕਿਉਂ ਕਰਦੇ ਹੋ, ਮੇਰਾ ਕੀ ਬਣੇਗਾ, ਬੱਚਿਆਂ ਦਾ ਕੀ ਬਣੇਗਾ? ਇਹ ਸੋਚੋ, ਉਹ ਮਾਲਿਕ ਮੇਰੇ ਨਾਲ ਹੈ, ਜੋ ਹੋਏਗਾ ਅੱਛਾ ਹੋਏਗਾ, ਫਿਕਰ ਹੀ ਕੋਈ ਨਹੀਂ। ਜਦੋਂ ਵਿਸ਼ਵਾਸ ਨਾਲ ਭਰੇ ਹੋਈਏ ਤਾਂ ਫਿਰ ਡਰ ਨਹੀਂ ਹੁੰਦਾ ਬੰਦੇ ਨੂੰ। ਵਿਸ਼ਵਾਸ ਹੁੰਦਾ ਆਪਣੀ ਜਿੱਤ ਦਾ, ਵਿਸ਼ਵਾਸ ਹੁੰਦਾ ਕਾਮਯਾਬੀ ਦਾ ਕਿ ਮੈਨੂੰ ਸਫਲਤਾ ਜ਼ਰੂਰ, ਕਿਉਂਕਿ ਜੇ ਉਹ ਮੇਰੇ ਵੱਲ ਹੈ ਤਾਂ ਮੇਰੀ ਹਾਰ ਕਦੀ। ਤੂੰ ਹੋਵੇਂ ਜੇਕਰ ਵੱਲ ਮੇਰੇ ਮੈਂ ਹਾਰ ਨਹੀਂ ਸਕਦਾ, ਉਹ ਤੇਰੇ ਬਾਝੋਂ ਮੇਰੀ ਡੁੱਬਦੀ ਬੇੜੀ ਕੋਈ। ਕਿਉਂਕਿ ਹੋਵੇ ਮੇਰੀ ਬੇੜੀ ਜਿੰਨੀ ਮਰਜ਼ੀ ਤੂਫਾਨ ਹੋਣ, ਜਿੰਨਾ ਮਰਜ਼ੀ ਭਿਅੰਕਰ ਸਮੁੰਦਰ ਹੋਵੇ, ਜਿੰਨਾ ਮਰਜ਼ੀ ਬੜਾ ਤੂਫਾਨ ਹੋਵੇ, ਜੇ ਮੇਰੀ ਬੇੜੀ ਡੁੱਬ ਵੀ ਰਹੀ ਹੈ ਤਾਂ ਮੈਨੂੰ ਪਤਾ ਤਾਰਨ ਵਾਲਾ ਮੇਰੇ ਨਾਲ ਹੈ। ਤੇ ਜੇ ਉਹ ਤੇ ਯਕੀਨ ਹੈ ਤਾਂ ਫਿਰ ਮੇਰੀ ਬੇੜੀ ਕੋਈ ਤੂਫਾਨ ਡੁਬੋ। ਔਰ ਇਹ ਵੀ ਗੱਲ ਸੱਚੀ, ਤੇਰੇ ਬਾਝੋਂ ਤਾਰ ਵੀ ਕੋਈ ਨਹੀਂ ਸਕਦਾ। ਤਾਂ ਹੀ ਕਹਿੰਦੇ ਰੱਬ ਤੇ ਯਕੀਨ ਰੱਖੋ, ਉਹ ਪ੍ਰਮਾਤਮਾ ਤੇ ਯਕੀਨ ਰੱਖੋ, ਕਿਉਂਕਿ ਬੇੜੀਆਂ ਨੂੰ ਉਹਨੇ ਤਾਰਨਾ। ਉਸ ਮਾਲਿਕ ਤੇ ਵਿਸ਼ਵਾਸ ਹੋਵੇ ਤਾਂ ਫਿਰ ਇਨਸਾਨ ਦੀ ਬੇੜੀ ਤਰਦੀ ਵੀ ਜ਼ਰੂਰ ਹੈ। ਤੇਰੇ ਬਾਝੋਂ ਮੇਰੀ ਡੁੱਬਦੀ ਬੇੜੀ ਕੋਈ ਤਾਰ ਨਹੀਂ ਸਕਦਾ, ਉਹ ਜਿਸ ਦਾ ਰਾਖਾ ਤੂੰ ਹੋਵੇਂ ਉਹਨੂੰ ਕੋਈ।
ਮਾਰ ਸਕਦਾ ਫਿਰ ਉਹਨੂੰ ਕੋਈ? ਜਿਸ ਦਾ ਰਕਸ਼ਕ ਤੂੰ ਹੋਵੇਂ, ਉਹਨੂੰ ਕੋਈ, ਤਾਂ ਫਿਰ ਤੁਹਾਡਾ ਰਕਸ਼ਕ ਕੌਣ ਹੈ? ਤਾਂ ਫਿਰ ਡਰਨਾ ਕਿਉਂ? ਫਿਕਰ ਕਿਉਂ ਕਰਨੀ? ਚਿੰਤਾ ਕਿਉਂ ਕਰਨੀ ਹੈ? ਮਰਨਾ ਤਾਂ ਇੱਕ ਦਿਨ ਹੈ ਹੀ, ਪਰ ਡਰਨਾ ਕਿਉਂ? ਆਪਣੀ ਜ਼ਿੰਦਗੀ ਆਨੰਦ ਨਾਲ ਜੀਏ, ਖੁਸ਼ੀ ਨਾਲ ਜੀਏ। ਕਹਿੰਦੇ ਨਾ, ਮੌਲਾਨਾ ਰੂਮੀ ਇੱਕ ਕਬਰਸਤਾਨ ਦੇ ਕੋਲ ਦੀ ਜਾ ਰਹੇ ਸੀ, ਤਾਂ ਗੌਰ ਨਾਲ ਕਬਰਾਂ ਨੂੰ ਦੇਖ ਰਹੇ ਆ। ਤਾਂ ਉਹਨਾਂ ਦੇ ਇੱਕ ਸੇਵਕ ਨੇ ਪੁੱਛਿਆ, "ਮਹਾਰਾਜ, ਕਬਰਸਤਾਨ ਹੈ, ਸਾਰੀਆਂ ਕਬਰਾਂ ਇੱਕੋ ਜਿਹੀਆਂ, ਦੇਖ ਕੀ ਰਹੇ ਹੋ?" ਤਾਂ ਮੌਲਾਨਾ ਰੂਮੀ ਨੇ ਬੜੀ ਪਿਆਰੀ ਗੱਲ ਕਹੀ। ਮੌਲਾਨਾ ਰੂਮੀ ਨੇ ਕੀ ਕਿਹਾ ਕਿ मैंने कब्रिस्तान में ऐसी कब्रें भी देखी हैं, मैंने कब्रिस्तान में उन लोगों की कब्रें भी देखी हैं जिन्होंने जिंदगी में कभी इसलिए कोशिश नहीं की कि कहीं मारे ना जाएं। ਕਹਿੰਦੇ ਕਈ ਵਾਰ ਬੰਦਾ ਕੋਸ਼ਿਸ਼ ਕਰਨ ਤੋਂ ਡਰਦਾ ਕਿ ਮੈਂ ਮਰ ਹੀ ਨਾ ਜਾਵਾਂ। ਉਹ ਕਹਿੰਦੇ ਮੈਂ ਉਹਨਾਂ ਦੀਆਂ ਕਬਰਾਂ ਦੇਖ ਰਿਹਾ ਜਿਨ੍ਹਾਂ ਨੇ ਕਦੀ ਕੋਸ਼ਿਸ਼ ਹੀ ਨਹੀਂ ਕੀਤੀ ਆਪਣੀ ਮੰਜ਼ਿਲ ਪਾਉਣ ਨੂੰ, ਇਸ ਡਰ ਨਾਲ ਕਿਤੇ ਮੈਂ, ਉਹ ਵੀ ਮਰ ਗਏ। ਕਿਉਂਕਿ ਮਰਨਾ ਤਾਂ ਸਾਰਿਆਂ ਨੇ, ਜਾਂ ਕੋਸ਼ਿਸ਼ ਕਰਦਿਆਂ ਮਰੀਏ ਤਾਂ ਜਾਂ ਫਿਰ ਹਾਰ ਮੰਨ ਕੇ ਬਹਿ ਜਾਈਏ, ਮਰਨਾ ਤਾਂ। ਪਰ ਇਹ ਗੱਲ ਹੈ ਕਿ ਜਿਹੜਾ ਕੋਸ਼ਿਸ਼ ਕਰਨ ਵਿੱਚ ਚੱਲਦਾ ਹੈ ਨਾ, ਫਿਰ ਹੋ ਸਕਦਾ ਮਰਨ ਤੋਂ ਪਹਿਲਾਂ ਉਹਨੂੰ ਮੰਜ਼ਿਲ ਮਿਲ ਜਾਵੇ ਔਰ ਕਹਿ ਸਕੇ ਕਿ ਜ਼ਿੰਦਗੀ 'ਚ ਜੋ ਮੇਰੀ ਮੰਜ਼ਿਲ ਸੀ, ਮੈਂ ਆਪਣੀ ਮੰਜ਼ਿਲ ਨੂੰ ਹਾਸਲ ਕਰਕੇ ਮਰਿਆ। ਇਹ ਮਰਨਾ ਵੀ ਸਫਲ ਹੈ।